ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰਾਤ ਦਾ ਟਾਈਮ ਹੈ ਤੇ ਅਸੀਂ ਬਣਾਉਣ ਲੱਗੇ ਹਾਂ ਬੱਚਿਆਂ ਵਾਸਤੇ ਪਾਸਤਾ। ਤੇ ਅਸੀਂ ਇਹ ਪਿਆਜ਼ ਲੈ ਲਏ ਹੈ, ਬਰੋਕਲੀ, ਬੰਦ ਗੋਭੀ ਤੇ ਸ਼ਿਮਲਾ ਮਿਰਚ। ਅਸੀਂ ਇਹ ਤਿੰਨੇ ਚੀਜ਼ਾਂ ਆਪਾਂ ਪਾਵਾਂਗੇ, ਚਾਰੇ ਚੀਜ਼ਾਂ ਪਾਸਤੇ ਵਿੱਚ। ਤੇ ਅਵਨੀਤ ਇਹ ਆ ਗਈ ਹੈ। ਅਵਨੀਤ, ਲਾਈਟ ਔਨ ਕਰ ਦੇ। ਜਾ ਅਵਨੀਤ, ਲਾਈਟ ਔਨ ਕਰ ਦੇ। ਤੇ ਮੇਰੇ ਹਸਬੈਂਡ ਮੰਜੀ ਨੂੰ ਰੱਖ ਰਹੇ ਤੇ ਜਸਨੂਰ, ਇਹ ਸਾਡੀ ਛੋਟੀ ਜਿਹੀ ਜਸਨੂਰ।
ਜਸਨੂਰ, ਇੱਧਰ ਆ ਮੇਰਾ ਪੁੱਤ, ਇੱਧਰ ਆ, ਬੈਠ ਤੇ ਪੁੱਤ, ਇੱਧਰ ਮੰਜਾ ਡਾਹੀਏ।
ਤੇ ਬੱਚੇ ਇੱਥੇ ਖਾ ਰਹੇ ਨੇ ਕੁਰਕੁਰੇ। ਅਵਨੀਤ, ਕੀ ਖਾਂਦੀ ਪਈ? ਹੁਣ ਮੈਂ ਬਣਾਉਣ ਲੱਗੀ ਹਾਂ ਪਾਸਤਾ। ਤੇ ਪਾਸਤਾ ਬਣਾਉਣ ਲਈ ਮੈਂ ਸਭ ਕੁਝ ਕੱਟ ਲਿਆ ਆ। ਤੇ ਮੈਂ ਸ਼ਿਮਲਾ ਮਿਰਚ ਤੇ ਬੰਦ ਗੋਭੀ ਤੇ ਬਰੋਕਲੀ ਕੱਟ ਲਈ ਹੈ ਮੈਂ, ਤੇ ਪਿਆਜ਼ ਵੀ ਕੱਟ ਲਿਆ ਵਾ। ਹੁਣ ਲਾਵਾਂਗੇ ਤੜਕਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਅਸੀਂ ਪਾ ਲਿਆ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਪਾਇਆ ਪਿਆਜ਼। ਤੇ ਅਸੀਂ ਲਗਾ ਰਹੇ ਹਾਂ ਤੜਕਾ। ਤੇ ਮੇਰੀ ਸਿਸਟਰ ਇਨ ਲੋ ਬਣਾ ਰਹੀ ਹੈ ਪਾਸਤਾ। ਵਿਚਾਰੀ ਸਵੇਰ ਦੀ ਲੱਗੀ ਹੈ ਕੰਮ, ਕਿਉਂਕਿ ਮੈਂ ਜ਼ਿਆਦਾ ਸੱਜੇ ਹੱਥ ਨਾਲ ਨਾ ਕੰਮ ਕਰ ਨਹੀਂ ਸਕਦੀ। ਤੇ ਸਾਰਾ ਕੀ ਕੀ ਪਾਣ ਲੱਗੇ ਹੋ ਪਾਸਤੇ ਵਿੱਚ ਤੁਸੀਂ? ਇਹਨਾਂ ਕੋਲ ਰੈਸਪੀ ਪੁੱਛਣੀ ਹੈ, ਕੀ ਕੀ ਪਾਣ ਲੱਗੇ ਹੋ?
ਅਸੀਂ ਪਾ ਰਹੇ ਹਾਂ ਇਹਦੇ ਵਿੱਚ ਬੰਦ ਗੋਭੀ ਪਾ ਰਹੇ ਹਾਂ, ਸ਼ਿਮਲਾ ਮਿਰਚ ਪਾ ਰਹੇ ਹਾਂ,
ਬਰੋਕਲੀ ਵੀ ਹੈਗੀ, ਬਰੋਕਲੀ ਵੀ ਹੈਗੀ।
ਵੀ ਹੈਗੀ ਹੈ।
ਪਿਆਜ਼ ਪਾਤੇ ਪਹਿਲਾਂ।
ਹਾਂਜੀ ਜੀ, ਪਿਆਜ਼ ਪਾਤੇ ਹੋਏ ਆ।
ਤੇ ਸੋਇਆ ਸੌਸ ਤੇ ਸਿਰਕਾ ਕਿੱਥੇ ਆ?
ਆਹ ਜੀ ਸਾਡੀ ਸੋਇਆ ਸੌਸ ਰਹੀ। ਇਹ ਸਾਡਾ ਸਿਰਕਾ ਹੈ।
ਸਿਰਕਾ ਇਹ 'ਚ ਕਿਉਂ ਰੱਖਿਆ ਹੈ?
ਸਿਰਕਾ ਜੀ ਥੋੜਾ ਲੀਕ ਕਰ ਰਹੀ ਹੈ ਬੋਤਲ, ਇਸ ਲਈ।
ਤੇ ਸਭ ਤੋਂ ਮੇਨ ਜ਼ਰੂਰੀ ਮੈਗੀ ਮਸਾਲਾ ਵੀ ਵਿੱਚ ਪਾਵਾਂਗੇ।
ਬਾਕੀ ਅਸੀਂ ਬਾਅਦ ਵਿੱਚ ਪਾਵਾਂਗੇ ਨਾਲੇ ਮੈਗੀ ਮਸਾਲਾ।
ਹੁਣ ਇਹਦੇ ਵਿੱਚ ਅਸੀਂ ਪਾ ਦਿੰਦੇ ਆ ਨਾ, ਕਿਆ ਕਹਿੰਦੇ, ਇਹਦੇ ਵਿੱਚ ਸੋਇਆ ਸੌਸ ਪਾ ਦਿਓ। ਪਾ ਦਿਓ, ਇੱਦਾਂ ਹੀ ਪਾ ਦਿਓ ਤੁਸੀਂ। ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਹੋਰ ਪਾ ਦਿਓ। ਕਿਉਂਕਿ ਉਹ ਫਸਟ ਟਾਈਮ ਪਾਸਤਾ ਬਣਾ ਰਹੇ ਆ ਤੇ ਕਹਿੰਦੇ ਮੈਂ ਬਣਾਉਂਦੀ ਹਾਂ। ਅੱਜ ਖਾਵਾਂਗੇ ਇਹਨਾਂ ਦੇ ਹੱਥਾਂ ਦਾ ਪਾਸਤਾ। ਇਹਦੇ 'ਚ ਸਿਰਕਾ ਪਾ ਦਿਓ। ਹੁਣ ਪਾਵਾਂਗੇ ਇਹਦੇ 'ਚ ਸਿਰਕਾ। ਕੋਈ ਚੱਕਰ ਨਹੀਂ, ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ। ਹੋਰ ਥੋੜਾ ਜਿਹਾ ਹੋਰ, ਤਿੰਨ ਗੁਣਾ ਪਾ ਦਿਓ। 1, 2, 3, ਹੋਰ ਥੋੜਾ, ਇੰਨਾ ਹੀ ਹੋਰ ਪਾਣਾ। ਹਾਂ, ਉਸ ਤੋਂ ਬਾਅਦ ਪਾਵਾਂਗੇ ਸੌਸ। ਸੌਸ ਪਾ ਦਿਓ। ਹੁਣ ਅਸੀਂ ਪਾਣੀ ਹੈ ਸੌਸ, ਕਿਉਂਕਿ ਇਹ ਵੀ ਬਣਾ ਲੈਂਦੇ, ਪਰ ਅਸੀਂ ਅੱਜ ਆਪਣੇ ਤਰੀਕੇ ਨਾਲ ਬਣਵਾ ਰਹੇ ਇਹਨਾਂ ਕੋਲ। ਬਸ। ਵਿੱਚ ਪਾ ਲੈਣੀਆਂ ਹੁਣ ਸਬਜ਼ੀਆਂ ਹੀ ਸਾਰੀਆਂ, ਜਿੰਨੀਆਂ ਵੀ ਸਬਜ਼ੀਆਂ ਆਪਾਂ ਕਟਿੰਗ ਕੀਤੀਆਂ ਹੋਈਆਂ ਸੀ ਨਾ ਪਾਸਤੇ ਵਾਸਤੇ, ਕਿਉਂਕਿ ਸਾਡੇ ਬੱਚੇ ਜ਼ਿਆਦਾਤਰ ਸਬਜ਼ੀਆਂ ਖਾਂਦੇ ਆ, ਇਹਨੂੰ ਥੋੜਾ ਕੁਆਂਟਿਟੀ ਜ਼ਿਆਦਾ ਬਣ ਜਾਏਗੀ। ਔਰ ਨਾਲ ਨਾਲ ਜਿੱਦਾਂ ਥੋੜਾ ਥੋੜਾ ਪਾ ਕੇ ਨਾਲ ਨਾਲ ਹੀ ਹਿਲਾ ਲੈਣਾ। ਤੇ ਗੈਸ ਨੂੰ ਬਿਲਕੁਲ ਆਪਾਂ ਸਿਮ ਕਰ ਲਿਆ।
ਤੇ ਆਪਾਂ ਇਹਨਾਂ ਨੂੰ 10 ਕੁ ਮਿੰਟ ਰੱਖ ਕੇ ਉਸ ਤੋਂ ਬਾਅਦ ਅਸੀਂ ਪਾਸਤਾ ਪਾ ਦੇਣਾ। ਮੈਗੀ ਮਸਾਲਾ ਵਿੱਚ ਨਾਲ ਕਰਕੇ ਨਾ ਫਿਰ ਤੁਸੀਂ ਪਾ ਲਿਓ, ਦੋਨੇ ਪਾ ਲਿਓ। ਹੁਣ ਅਸੀਂ ਮੈਗੀ ਮਸਾਲਾ ਪਾਵਾਂਗੇ ਇਹਦੇ ਵਿੱਚ, ਕਿਉਂਕਿ ਸਾਨੂੰ ਮੈਗੀ ਮਸਾਲੇ ਵਾਲਾ ਹੀ ਸਵਾਦ ਲੱਗਦਾ ਪਾਸਤਾ।
ਦੋਨੇ?
ਹਾਂਜੀ।
ਦੋਨੇ ਕੀ?
ਹਾਂ, ਦੋ ਪਾਣੇ ਆ, ਕਿਉਂਕਿ ਵੈਸੇ ਬਣਾ ਲੈਂਦੇ ਮੇਰੇ ਸਿਸਟਰ ਇਨ ਲਾਅ, ਬਟ ਇਹਨਾਂ ਨੇ ਅੱਜ ਮੇਰੇ ਸਵਾਦ ਦੇ ਅਕੋਰਡਿੰਗ ਬਣਾਉਣਾ। ਕਹਿੰਦੇ ਮੈਂ ਤਾਂ ਸਿੰਪਲ ਬਣਾਉਣੀ ਆ, ਤੁਸੀਂ ਕਿੱਦਾਂ ਬਣਾਉਂਦੇ ਹੋ, ਉਸ ਹਿਸਾਬ ਨਾਲ ਮੈਨੂੰ ਦੱਸ ਦਿਓ, ਮੈਂ ਬਣਾਉਂਦੀ ਹਾਂ। ਮੈਨੂੰ ਲੱਗਦਾ ਇੱਕ ਹੋਰ ਮੈਗੀ ਮਸਾਲਾ ਪਏਗਾ ਇਹਦੇ ਵਿੱਚ।
ਠੀਕ ਹੈ, ਬੱਚਿਆਂ ਨੇ ਵੀ ਖਾਣਾ।
ਉਹ ਸਾਹਮਣੇ ਰੱਖਿਆ। ਹਾਂ, ਇਹਨਾਂ ਵਿੱਚ ਮਿਰਚ ਨਹੀਂ ਹੋਣੀ ਨਾ ਇੰਨੀ। ਆਪਾਂ ਇਹਨੂੰ ਮਤਲਬ ਕੀ ਕਰ ਦਿੰਦੇ ਆ। ਹਾਂ। ਨਮਕ ਪਾਇਆ ਹੀ ਨਹੀਂ, ਨਮਕ ਪਾ ਦਿੰਦੇ ਆ।
ਨਮਕ ਉਸ ਨਹੀਂ ਪਾਇਆ?
ਉਹ ਚ ਪਾਇਆ, ਪਰ ਫਿਰ ਵੀ ਇਹ 'ਚ ਵੀ ਪਾਉਣਾ ਪੈਂਦਾ ਨਾ।
ਨਹੀਂ, ਪਾਣਾ ਪੈਂਦਾ, ਫਿਰ ਉਸ ਹਿਸਾਬ ਨਾਲ ਪਾਓ ਨਾ ਕਿੰਨਾ ਉਸ ਪਾਣਾ।
ਹਾਂ ਹਾਂ, ਆ ਤੁਸੀਂ ਫੜੋ, ਮੈਂ ਪਾਉਂਦੀ ਹਾਂ ਹੁਣ। ਹਾਂਜੀ।
ਹਾਂਜੀ ਪੁੱਤ।
ਅੱਜ ਬਣਾਵਾਂਗੇ ਪਾਸਤਾ। ਇਹ ਗੁਗਲੂ। ਤੇ ਹੁਣ ਅਸੀਂ ਨਮਕ ਪਾਵਾਂਗੇ ਇੰਨਾ ਸਵਾਦ ਅਨੁਸਾਰ। ਅਸੀਂ ਇਹਨੂੰ ਮਿਕਸ ਕਰ ਦਿੱਤਾ, 10 ਮਿੰਟ ਲਈ ਇਹਨੂੰ ਘੱਟ ਸੇਕੇ ਤੇ ਰੱਖ ਦੇਣਾ, ਠੀਕ ਹੈ। ਇੱਕ ਮੈਗੀ ਮਸਾਲਾ ਹੋਰ ਪਾ ਦਿੰਦੇ ਹਾਂ, ਸਾਡੇ ਕੋਲ ਦੋ ਹੈ ਵੈਸੇ, ਤੇ ਇੱਕ ਆਪਾਂ ਹੋਰ ਪਾ ਦਿੰਦੇ ਹਾਂ ਮੈਗੀ ਮਸਾਲਾ। ਤੇ ਸਾਡੇ ਬੱਚੇ ਬਾਰ-ਬਾਰ ਦੇਖਣ ਆ ਰਹੇ ਆ। ਬੱਚਿਆਂ ਵੱਲ ਵੀ ਕੈਮਰਾ ਲਗਾ ਦਿਓ, ਕਿੰਨੇ ਐਕਸਾਈਟਡ ਆ। ਦਿਖਾਓ ਜਰਾ ਬੱਚੇ ਵੀ।
ਇਹ ਸਾਡੀ ਜਸਨੂਰ ਹੈ।
ਸਾਡੇ ਬੱਚੇ ਇੰਨੇ ਐਕਸਾਈਟਡ।
ਇਹ ਸਾਡੇ ਬੱਚੇ ਕਹਿੰਦੇ ਸਾਨੂੰ ਜਲਦੀ ਜਲਦੀ खाने को ਚੀਜ਼ੀ ਦੇ ਦਿਓ।
ਡੈਡੀ ਚਾਰ ਦਿਨ ਇੱਥੇ ਭੁੱਲ ਗਏ ਆ।
वो ਸਾਡੀ ਅਵਨੀਤ है, वो फोन पर लगी हुई है। बोली भूख लगी है, जल्दी जल्दी खाना दो। ਸਾਰਾ ਪਾ ਦੇਣਾ।
ਪਤਾ ਨਹੀਂ, ਖਰਾਬ ਖਰਾਬ ਲੱਗ ਰਿਹਾ ਉਹ। ਮੇਰੇ ਵੱਲ ਵੀ ਕਰ ਦੋ। ਹੁਣ ਇਹ ਪਾਸਤਾ ਅਸੀਂ, ਪਾਸਤਾ ਮਸਾਲਾ ਅਸੀਂ ਪਾ ਲੈਣਾ। ਤੇ ਸਾਡੇ ਬੱਚੇ ਉਹ ਦੇਖੋ ਕਰਦੀ ਨੂੰ ਫੜਿਆ ਜਸਨੂਰ ਨੇ। ਪੂਰਾ ਮਸਾਲਾ ਅਸੀਂ ਵਿੱਚ ਸੁੱਟ ਦੇਣਾ।
ਚਲੋ ਚੀਜ਼ੀ ਦੇ ਬਿਸਕੁਟ ਖਾਏਗਾ? ਬਿਸਕੁਟ ਖਾਏਗਾ? ਚਲੋ ਮਾਮੂ, ਚਲੋ ਮੈਂ ਆ ਗਿਆ।
10 ਮਿੰਟ ਬਾਅਦ ਇਹਨੂੰ ਦੇਖਾਂਗੇ। ਤੇ ਸਾਡੇ ਬੱਚੇ ਇੰਨੇ ਐਕਸਾਈਟਡ ਹੈ, ਕੀ ਖਾਣਾ ਹੈ? ਆਦੇ ਪਾਸਤਾ ਦੇ ਲਾਗੇ ਬੈਠੇ ਨੇ, ਬਿਲਕੁਲ ਸਿਕਿਉਰਿਟੀ ਗਾਰਡ ਬਣ ਕੇ। ਆਹ ਪਾਸਤਾ ਬਣ ਰਿਹਾ ਤੇ ਸਾਡੀ ਕੁੜੀ ਖੜੀ ਹੈ ਪਾਸਤੇ ਲਾਗੇ। ਨੋ, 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 ਹਾਏ ਹਾਏ, ਪੈਪ ਦੇ ਲਾਗੇ ਨਹੀਂ ਚੜ੍ਹਨਾ। ਚਲੋ ਚਲੋ, ਉਹਦੇ ਮਾਮੂ ਦੇਖੋ, ਉਹ ਦੇਖੋ ਮੇਰੇ ਹਸਬੈਂਡ ਨਾ, ਆ ਗਈ ਮੰਮਾ, ਉਹ ਰੋ ਰਿਹਾ। ਆ ਜਾਓ ਤੁਸੀਂ ਵੀ। ਤੇ ਉਹ ਰੋ ਰਹੀ, ਮੰਮਾ ਨਾਲ ਕਰੀਏ ਕੰਮ। ਤੇ ਮੇਰੇ ਹਸਬੈਂਡ। ਹਾਂ ਹਾਂ, ਖਾ ਲਓ ਪਾਸਤਾ। ਤੁਸੀਂ ਕਿਉਂ ਲੰਮੇ ਪਏ ਹੋਏ ਹੋ? ਤੇ ਅਵਨੀਤ ਦੇਖ ਰਹੀ ਹੈ ਫੋਨ। ਅਵਨੀਤ, ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ ਗਾਇਸ ਕਰ ਦੋ। ਹੈਂ, ਇੱਧਰ ਸਾਹਮਣੇ, ਇੱਧਰ, ਇੱਧਰ। ਮੇਰੇ ਚੈਨਲ ਨੂੰ ਕਿਆ ਕਰ ਦੇਣਾ? ਜਸਨੂਰ ਆਪਣੀ ਮੰਮਾ ਨਾਲ ਖੇਲਦੀ ਪਈ ਹੈ। ਤੇ ਇਹ ਮੇਰੀ ਸਿਕਿਉਰਿਟੀ ਗਾਰਡ ਹੈ, ਪਾਸਤੇ ਸਿਕਿਉਰਿਟੀ ਗਾਰਡ। ਤੇ ਮੇਰੇ ਹਸਬੈਂਡ ਨੇ ਇੱਥੇ ਵੀ ਫੂਡ ਵਾਲਾ ਕੋਈ ਚੈਨਲ ਲਗਾਇਆ, ਪਤਾ ਨਹੀਂ ਕਿਹੜਾ ਲਗਾਇਆ, ਇਹ ਨਹੀਂ ਕਿਹੜਾ ਲਗਾਇਆ, ਆਂਟੀ ਵਾਲਾ। ਜਿੰਨ ਤੱਕ ਪਾਸਤਾ ਬਣਦਾ ਨਹੀਂ ਨਾ, ਇਹਨਾਂ ਨੇ ਤੱਕ ਇਹੀ ਦੇਖਣਾ, ਚਾਟ ਕੋਈ ਬਣਦੀ ਪਈ, ਚਾਟ ਦੇਖਣਗੇ। ਹਾਂ, ਤੇ ਐਦਾਂ ਮਾਹੌਲ ਬਣਿਆ ਹੋਇਆ ਇਹਨਾਂ ਸਾਰਿਆਂ ਦਾ ਨਾ, ਇਹ ਪਾਸਤੇ ਦੇ ਵੇਟ ਵਿੱਚ ਹੈ। ਤੇ ਇਹ ਵਿਚਾਰੀ ਦੁਖੀ ਆਤਮਾ ਦੇਖ ਰਹੀ ਚਾਰਜਰ ਨਹੀਂ ਹੋਇਆ। ਇਹ ਬਾਰ-ਬਾਰ ਜਿੰਨੀ ਵਾਰੀ ਇਹ ਚਾਰਜਰ ਲਗਾਉਂਦੀ, ਓਨੀ ਵਾਰੀ ਇਹਦਾ ਫੋਨ ਲਾਹ ਦਿੰਦੇ ਨੇ। ਤੇ ਪਾਸਤੇ ਦੇ ਨੇ, ਪਾਸਤੇ ਦਾ ਕੀ ਹਾਲਾਤ ਹੈ। ਹਜੇ ਸਬਜ਼ੀ ਨੂੰ 10 ਮਿੰਟ ਲੱਗਣਗੇ। ਪਾਸਤਾ ਸਾਡਾ ਹੋ ਗਿਆ ਰੈਡੀ ਤੇ ਅਸੀਂ ਕਿੰਨਾ ਟੇਸਟ ਲਵ ਦੱਸਣਗੇ। ਲਵ, ਪਾਸਤਾ ਕਿੱਦਾਂ ਦਾ ਬਣਿਆ? ਪਾਸਤਾ ਕਿੱਦਾਂ?
मम्मा, मुझे
ਹਾਂ, ਹੁਣ ਅਵਨੀਤ ਦੱਸੇਗੀ। ਅਵਨੀਤ, ਪਾਸਤਾ ਕਿੱਦਾਂ ਬਣਿਆ?
मम्मा, मुझे भी रेडी करना।
ਪਹਿਲਾਂ ਮੁਝੇ ਬਤਾਓ ਕਿੱਦਾਂ ਦਾ ਪਾਸਤਾ ਬਣਿਆ?
मम्मा, मुझे भी रेडी करना है।
ਤੇ ਸਾਰੇ ਖਾ ਰਹੇ ਪਾਸਤਾ। ਚਲ ਹੁਣ ਬਣਾ।
ਹੈਲੋ ਸਾਰਿਆਂ ਨੂੰ, ਕੱਲ हमने ਪਾਸਤਾ बनाया है।
ਕੀ ਕੀ ਪਾਇਆ?
ਪਾਸਤਾ।
ਇੱਥੇ ਭਾਈ, ਥੋੜੀ ਉੱਪਰ ਕਰੋ, ਪਤਾ ਨਹੀਂ ਲੱਗਣਾ। ਮੈਂ ਵੀ ਬਣਾ ਰਹੀ, ਮੇਰੀ ਵੀਡੀਓ ਬਣਾਓ।
ठीक है।
ਮੰਮਾ ਖਾ ਰਹੀ ਹੈ।
ਪਾਸਤਾ।
ਮੰਮਾ ਦਾ ਮੂੰਹ ਨਹੀਂ ਆ ਰਿਹਾ ਏਦਾਂ। ਤੇ ਮੇਰੀ ਅਵਨੀਤ ਬਣਾ ਰਹੀ ਹੈ ਵੀਡੀਓ।
हम दो तो पास्ता खाए हैं।